ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਤਾਂ ਇਸੇ ਦੇ ਚੱਲਦਿਆਂ Punjab Police ਵੀ ਪੂਰੀ ਤਰ੍ਹਾਂ ਐਕਟਿਵ ਹੋ ਗਈ ਹੈ। Punjab Police ਵੱਲੋਂ Operation Seal ਚਲਾਇਆ ਗਿਆ, 8ਵੀਂ ਕੜੀ ਸੀਗੀ ਇਹਦੀ ਤੇ ਇਹਦੇ ਤਹਿਤ ਕਈ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਕਈ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, FIR ਦਰਜ ਹੋ ਚੁੱਕੀਆਂ ਨੇ, ਕਈਆਂ ਦੇ ਵਾਹਨ ਜ਼ਬਤ ਹੋਏ ਨੇ, ਨਸ਼ਾ ਤੱਕ ਵੀ ਬਰਾਮਦ ਕੀਤਾ ਗਿਆ ਹੈ। ਅੰਤਰਰਾਜੀ ਨਾਕੇ ਲਗਾਏ ਗਏ। ਪੰਜਾਬ ਦੇ ਵਿੱਚ ਵੱਖ-ਵੱਖ ਸੂਬਿਆਂ ਤੋਂ ਜਿੰਨੇ ਵੀ ਐਂਟਰੀ ਪੁਆਇੰਟ ਨੇ ਉਹਨਾਂ ਦੇ ਉੱਤੇ ਇਹ ਆਪਰੇਸ਼ਨ ਚਲਾਇਆ ਗਿਆ। ਲੰਮਾ ਸਮਾਂ ਇਹ ਨਾਕਾਬੰਦੀ ਕੀਤੀ ਗਈ। ਖਾਸ ਤੌਰ ਦੇ ਉੱਤੇ ਹਿਮਾਚਲ ਵਾਲਾ ਪਾਸਾ ਹੋ ਗਿਆ, ਹਰਿਆਣੇ ਵਾਲਾ ਪਾਸਾ ਹੋ ਗਿਆ, ਰਾਜਸਥਾਨ ਦਾ ਬਾਰਡਰ ਹੋ ਗਿਆ ਤੇ ਇਧਰੋਂ ਜੰਮੂ ਕਸ਼ਮੀਰ ਦਾ ਬਾਰਡਰ ਹੋ ਗਿਆ। ਇਧਰਲੇ ਪਾਸੇ ਪੁਲਿਸ ਨੇ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਕਈਆਂ ਨੂੰ ਗ੍ਰਿਫਤਾਰ ਕੀਤਾ। ਤੇ ਜੇਕਰ ਤੁਹਾਨੂੰ ਅੰਕੜੇ ਦੱਸੇ ਜਾਣ ਤਾਂ ਉਹਦੇ ਮੁਤਾਬਕ 27 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, 26 ਦੇ ਉੱਤੇ FIR ਦਰਜ ਹੋਈ ਹੈ ਤੇ ਇਸ ਦੌਰਾਨ ਨਸ਼ਾ ਵੀ ਬਰਾਮਦ ਕੀਤਾ ਗਿਆ ਹੈ ਤੇ 401 ਲੋਕਾਂ ਨੂੰ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ। ਜਿਹੜੇ ਵਾਹਨ ਨੇ ਉਹਨਾਂ ਦੇ ਵਿੱਚੋਂ 293 ਦੇ ਚਲਾਨ ਕੀਤੇ ਗਏ ਤੇ 16 ਵਾਹਨ ਜ਼ਬਤ ਕੀਤੇ ਗਏ ਨੇ Punjab Police ਵੱਲੋਂ ਇਸ ਨਸ਼ਾ ਰੋਕੂ ਮੁਹਿੰਮ ਦੇ ਦੌਰਾਨ ਤੇ ਗਲਤ ਅਨਸਰਾਂ ਨੂੰ ਠੱਲ ਪਾਉਣ ਦੀ ਕਾਰਵਾਈ ਦੇ ਦੌਰਾਨ। ਤੇ ਇਸੇ ਦੇ ਚੱਲਦਿਆਂ 10 ਜ਼ਿਲ੍ਹਿਆਂ ਦੇ ਲਗਭਗ 92 ਐਂਟਰੀ ਪੁਆਇੰਟ ਦੇ ਉੱਤੇ ਤਕਰੀਬਨ 1000 ਪੁਲਿਸ ਮੁਲਾਜ਼ਮ ਤੇ ਅਫਸਰ ਤਾਇਨਾਤ ਰਹੇ, ਜਿਨ੍ਹਾਂ ਨੇ ਆਪਣਾ ਕੰਮ ਮੁਸਤੈਦੀ ਦੇ ਨਾਲ ਕੀਤਾ ਤਾਂ ਜੋ ਪੰਜਾਬ ਦੇ ਵਿੱਚ ਕੋਈ ਵੀ ਗਲਤ ਅਨਸਰ ਕੋਈ ਵੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਤੇ ਨਸ਼ਾ ਜਿਹੜਾ ਬਰਾਮਦ ਕੀਤਾ ਗਿਆ ਇਸ ਦੌਰਾਨ 1 ਕਿਲੋ ਤੋਂ ਵੱਧ ਅਫੀਮ ਬਰਾਮਦ ਕੀਤੀ ਗਈ ਹੈ, 29 ਕਿਲੋਗ੍ਰਾਮ ਪੋਸਤ ਬਰਾਮਦ ਕੀਤਾ ਗਿਆ, 42 ਕਿਲੋਗ੍ਰਾਮ ਨਸ਼ੀਲਾ ਪਾਊਡਰ ਤੇ 1000 ਤੋਂ ਵੱਧ ਨਸ਼ੀਲੇ ਕੈਪਸੂਲ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। Punjab Police ਨੂੰ ਵੱਡੀ ਕਾਮਯਾਬੀ ਮਿਲੀ ਹੈ। ਅੰਤਰਰਾਜੀ ਨਾਕੇ ਲਗਾਏ ਗਏ ਸੀਗੇ, ਚੈੱਕ ਪੁਆਇੰਟ ਬਣਾਏ ਗਏ ਜਿਨ੍ਹਾਂ ਦੇ ਉੱਤੇ ਹਰ ਵਾਹਨ ਦੀ ਇੱਕ ਤਰੀਕੇ ਦੇ ਨਾਲ ਤਲਾਸ਼ੀ ਲਈ ਗਈ ਤੇ ਜਿਹੜੀ ਵਾਹਨ ਐਪ ਹੈ ਉਹਦੇ ਨਾਲ ਵੀ ਇਹ ਤਸਦੀਕ ਕੀਤਾ ਗਿਆ ਕਿ ਜਿਹੜੇ ਵਾਹਨ ਐਪ ਦੇ ਉੱਤੇ ਰਜਿਸਟਰਡ ਵਾਹਨ ਨੇ, ਨੰਬਰ ਪਲੇਟਾਂ ਨੇ, ਉਹ ਸਹੀ ਲੱਗੀਆਂ ਨੇ ਜਾਂ ਕਿਸ ਤਰ੍ਹਾਂ ਦੇ ਨਾਲ ਲੱਗੀਆਂ ਨੇ, ਤੇ ਉਹਦੇ ਵਿੱਚ ਵੀ ਕਈਆਂ ਦੇ ਜਿਹੜੇ ਵਾਹਨ ਜ਼ਬਤ ਹੋ ਚੁੱਕੇ ਨੇ। ਦੱਸ ਦਈਏ ਕਿ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜਿਆ ਹੋਇਆ ਹੈ, ਵੱਖ-ਵੱਖ ਧਿਰਾਂ ਪੂਰਾ ਜ਼ੋਰ ਲਗਾ ਰਹੀਆਂ ਨੇ। ਹਰਿਆਣਾ ਪੰਜਾਬ ਦੇ ਨਾਲ ਕਈ ਪਾਸਿਓਂ ਲੱਗ ਜਾਂਦਾ ਹੈ, ਚਾਹੇ ਤੁਸੀਂ ਡੱਬ ਵਾਲੇ ਪਾਸੇ ਚੱਲ ਜਾਓ, ਚਾਹੇ ਤੁਸੀਂ ਇੱਧਰ ਸ਼ੰਭੂ ਬੈਰੀਅਰ ਚੱਲ ਜਾਓ, ਜਾਂ ਫਿਰ ਇੱਧਰ ਸੰਗਰੂਰ ਦਾ ਖਨੌਰੀ ਵਾਲਾ ਪਾਸਾ ਹੋ ਗਿਆ ਤੇ ਇੱਧਰੋਂ ਹਰਿਆਣਾ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ ਹੈ। ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲੇ ਦੇ ਕੁਝ ਕੁ ਪਿੰਡ ਅਜਿਹੇ ਨੇ ਜਿਹੜੇ ਕੁਝ ਕੁ ਕਿਲੋਮੀਟਰ ਤੋਂ ਬਾਅਦ ਹੀ ਪਟਿਆਲੇ ਤੋਂ ਬਾਹਰ ਨਿਕਲਦੇ ਹੀ ਹਰਿਆਣੇ ਦੇ ਵਿੱਚ ਲੱਗ ਜਾਂਦੇ ਨੇ, ਨਾਲ ਉਹਨਾਂ ਦਾ ਬਾਰਡਰ ਲੱਗ ਜਾਂਦਾ। ਤਾਂ ਅਜਿਹੇ ਜਿਹੜੇ ਚੈੱਕ ਪੁਆਇੰਟ ਨੇ ਉਹਨਾਂ ਦੇ ਉੱਤੇ ਇਹ ਜਿਹੜੀ ਨਾਕਾਬੰਦੀ ਕੀਤੀ ਗਈ। ਵੈਸੇ ਹਿਮਾਚਲ ਦਾ ਜਿਹੜਾ ਬਾਰਡਰ ਆ ਉਹ ਵੀ ਪੰਜਾਬ ਦੇ ਨਾਲ ਨਜ਼ਦੀਕ ਹੀ ਲੱਗਦਾ। ਇੱਧਰੋਂ ਰੋਪੜ ਨੰਗਲ ਵਾਲੇ ਪਾਸਿਓਂ ਚੱਲ ਜਾਓ, ਹੁਸ਼ਿਆਰਪੁਰ ਚੱਲ ਜਾਓ ਤੇ ਜਾਂ ਫਿਰ ਪਠਾਨਕੋਟ ਵਾਲੇ ਪਾਸਿਓਂ ਤੁਹਾਨੂੰ ਜੰਮੂ ਕਸ਼ਮੀਰ ਦਾ ਬਾਰਡਰ ਵੀ ਲੱਗ ਜਾਣਾ ਤੇ ਹਿਮਾਚਲ ਪ੍ਰਦੇਸ਼ ਦਾ ਬਾਰਡਰ ਵੀ ਸ਼ੁਰੂ ਹੋ ਜਾਂਦਾ ਹੈ। ਤੇ ਰਾਜਸਥਾਨ ਦਾ ਬਾਰਡਰ ਇੱਧਰ ਗੰਗਾਨਗਰ ਵਾਲੇ ਪਾਸੇ ਵੀ ਲੱਗ ਜਾਂਦਾ ਹੈ ਤੇ ਹੋਰ ਇਲਾਕਿਆਂ ਦੇ ਨਾਲ ਵੀ ਰਾਜਸਥਾਨ ਲੱਗਣਾ ਸ਼ੁਰੂ ਹੋ ਜਾਂਦਾ ਹੈ।
ਕੁੱਲ ਮਿਲਾ ਕੇ ਪੁਲਿਸ ਕੱਲ੍ਹ ਕਾਫੀ ਮੁਸਤੈਦ ਨਜ਼ਰ ਆਈ ਹੈ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਈ ਲੋਕ ਦੂਜੇ ਸੂਬਿਆਂ ਦੇ ਵਿੱਚ ਆਉਂਦੇ ਜਾਂਦੇ ਨੇ, ਨਸ਼ੇ ਦੀ ਸਪਲਾਈ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇਸ ਚੇਨ ਨੂੰ, ਨੈਕਸਸ ਨੂੰ ਤੋੜਨ ਵਾਸਤੇ ਹੀ Punjab Police ਕਾਫੀ ਮੁਸਤੈਦ ਹੈ ਤੇ ਐਕਟਿਵਨੈਸ ਦਿਖਾਉਂਦੇ ਹੋਏ Punjab Police ਨੇ ਵੱਡੀ ਕਾਰਵਾਈ ਕੀਤੀ ਹੈ। ਕੱਲ੍ਹ Operation Seal 8 ਚਲਾਇਆ ਗਿਆ, ਜਿਹਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਗ੍ਰਿਫਤਾਰੀਆਂ ਹੋਈਆਂ ਨੇ ਤੇ ਕਈ ਤਰ੍ਹਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।